ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਜਿਸ ਤਰ੍ਹਾਂ ਕਿ ਅੱਜ ਅਮਨਦੀਪ ਹਸਪੀਟਲ ਵੱਲੋਂ ਇੱਕ ਨੈਸ਼ਨਲ ਕਾਨਫਰੰਸ ਰੱਖੀ ਗਈ ਹੈ ਤੇ ਸਾਡੇ ਨਾਲ ਮੌਜੂਦ ਨੇ ਅਮਨਦੀਪ ਹਸਪੀਟਲ ਦੇ MD Avtar Singh ji. ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਇੱਕ ਅੱਜ ਨੈਸ਼ਨਲ ਕਾਨਫਰੰਸ ਰੱਖੀ ਗਈ ਹੈ?
ਦੇਖੋ, ਨੈਸ਼ਨਲ ਕਾਨਫਰੰਸ ਆਪਣੇ ਸ਼ਹਿਰ ਦੇ ਵਿੱਚ ਕਰਾਉਣਾ ਕਿਸੇ ਵੀ ਇੰਸਟੀਚਿਊਟ ਵਾਸਤੇ ਬੜੇ ਮਾਣ ਦੀ ਗੱਲ ਹੁੰਦੀ ਹੈ, ਐਂਡ ਇਸੇ ਤਰ੍ਹਾਂ ਸਾਡੇ ਵਾਸਤੇ ਵੀ ਬੜੇ ਮਾਣ ਦੀ ਗੱਲ ਹੈ ਕਿ ਅਸੀਂ ਪਲਾਸਟਿਕ ਸਰਜਰੀ ਐਸੋਸੀਏਸ਼ਨ ਦੀ ਜਿਹੜੀ ਐਨੂਅਲ ਕਾਨਫਰੰਸ ਹੈ, ਇਹ ਹਰ ਸਾਲ ਕਾਨਫਰੰਸ ਹੁੰਦੀ ਹੈ, ਇੱਕ ਸ਼ਹਿਰ 'ਚ ਕਦੀ ਦੂਸਰੇ ਸ਼ਹਿਰ 'ਚ। ਸੋ ਇਸ ਵਾਰ punjab ਦੇ ਵਿੱਚ 40 ਸਾਲਾਂ ਬਾਅਦ ਪਲਾਸਟਿਕ ਸਰਜਰੀ ਦੀ ਕਾਨਫਰੰਸ amritsar ਦੇ ਵਿੱਚ ਹੋ ਰਹੀ ਹੈ। ਸੋ ਬਹੁਤ ਵੱਡੇ ਮਾਣ ਦੀ ਗੱਲ ਹੈ। ਔਰ ਇਸ ਕਾਨਫਰੰਸ ਦੇ ਇੱਥੇ ਆਉਣ ਦਾ ਕਾਰਨ ਜਿਹੜਾ ਹੈ ਨਾ, ਉਹ ਅਮਨਦੀਪ ਹਸਪੀਟਲ ਦੇ ਜਿਹੜੇ ਪਲਾਸਟਿਕ ਸਰਜਰੀ ਡਿਪਾਰਟਮੈਂਟ ਦੇ head of the department doctor Ravi Mahajan, ਜਿਹੜੇ ਕਿ ਇਸ ਵੇਲੇ ਹਿੰਦੁਸਤਾਨ ਦੇ ਪਲਾਸਟਿਕ ਸਰਜਰੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਨੇ, ਇਹ ਉਹਨਾਂ ਦੇ ਕੋਸ਼ਿਸ਼ਾਂ ਸਦਕਾ ਜਿਹੜੀ ਕਾਨਫਰੰਸ ਹੈ ਉਹ amritsar ਦੇ ਵਿੱਚ ਆਈ। ਔਰ ਜਦੋਂ ਸ਼ਹਿਰ ਦੇ ਵਿੱਚ ਕਾਨਫਰੰਸ ਹੁੰਦੀ ਹੈ ਨਾ, ਉਹਦਾ ਫਾਇਦਾ ਇਕੱਲੇ ਡਾਕਟਰਸ ਨੂੰ ਨਹੀਂ ਹੁੰਦਾ ਜਾਂ ਮਰੀਜ਼ਾਂ ਨੂੰ ਨਹੀਂ ਹੁੰਦਾ, ਉਹਦਾ ਫਾਇਦਾ ਸਾਰੇ ਸ਼ਹਿਰ ਨੂੰ ਹੁੰਦਾ। ਫੋਰ ਐਗਜ਼ਾਮਪਲ, ਜੇ 2000 ਬੰਦਾ ਇਸ ਕਾਨਫਰੰਸ ਨੂੰ ਅਟੈਂਡ ਕਰ ਰਿਹਾ ਤੇ ਉਹਨਾਂ ਨੇ ਰਾਤ ਵੀ ਕੱਟਣੀ ਹੈ, ਉਹਨਾਂ ਨੇ 3 ਦਿਨ ਵੀ ਕੱਟਣੇ ਆ। ਸੋ ਉਹਦੇ ਨਾਲ ਟੂਰਿਜ਼ਮ ਨੂੰ ਬਹੁਤ ਬੜਾਵਾ ਮਿਲਦਾ। ਅੱਜ ਤੁਸੀਂ ਹੋਟਲਾਂ 'ਚ ਕਮਰਾ ਦੇਖਣ ਜਾਓਗੇ ਤੇ ਤੁਹਾਨੂੰ ਕਮਰਾ ਨਹੀਂ ਮਿਲਣਾ। ਸੋ ਹਰ ਇੰਡਸਟਰੀ ਨੂੰ ਜਦੋਂ ਕੋਈ ਕਾਨਫਰੰਸ ਹੁੰਦੀ ਹੈ, ਉਹਦਾ ਫਾਇਦਾ ਹੁੰਦਾ। ਔਰ ਮੈਂ ਇਹਦੇ ਵਾਸਤੇ ਡਾਕਟਰ ਜਸਪਾਲ ਸੰਧੂ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ, ਕਿਉਂਕਿ ਕਾਨਫਰੰਸ ਕਰਾਉਣਾ ਆਮ ਹੋਟਲਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਦੇ ਲਈ 6 ਜਾਂ 7 ਹਾਲ ਚਾਹੀਦੇ ਹੁੰਦੇ, ਘੱਟੋ ਘੱਟ 2000 ਦੀ ਕਪੈਸਿਟੀ ਚਾਹੀਦੀ ਹੁੰਦੀ ਜਿੱਥੇ ਡਾਕਟਰਸ ਬੈਠ ਕੇ ਲੈਕਚਰ ਸੁਣ ਪਾਉਣ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਕਿ ਇਹ ਆਡੀਟੋਰੀਅਮ ਜਿਹੜੇ ਨੇ, ਕਨਵੈਨਸ਼ਨ ਸੈਂਟਰ ਜਿਹੜਾ ਇਹ amritsar ਨੂੰ ਦਿੱਤਾ। So I'm thankful to him and at the same time I'm thankful to Doctor Ravi Mahajan, ਜਿਨ੍ਹਾਂ ਨੇ ਇਹ ਕਾਨਫਰੰਸ ਇੱਥੇ ਲੈ ਕੇ ਆਏ। ਔਰ ਇਸ ਕਾਨਫਰੰਸ ਦਾ ਦੂਸਰਾ ਫਾਇਦਾ, ਜਿਹੜਾ ਮੇਨ ਫਾਇਦਾ ਹੁੰਦਾ, ਉਹ ਇਹ ਹੁੰਦਾ ਕਿ ਜਿਹੜੇ ਸੀਨੀਅਰ ਪਲਾਸਟਿਕ ਸਰਜਨਸ ਨੇ ਸਾਰੇ ਹਿੰਦੁਸਤਾਨ ਤੋਂ ਔਰ ਸਾਰੇ ਵਰਲਡ ਚੋਂ, ਉਹ ਇੱਥੇ ਇਕੱਠੇ ਹੋਏ ਆ। ਉਹਨਾਂ ਨੇ ਆਪਣੀ ਜਿਹੜੀ ਵੀ ਪਿਛਲੀ ਪ੍ਰੈਕਟਿਸ ਹੈ, 30-40 ਸਾਲ ਦਾ ਐਕਸਪੀਰੀਅੰਸ ਹੈ, ਉਹਨੂੰ ਸ਼ੇਅਰ ਕਰਨਾ ਜਿਹੜੇ ਜੂਨੀਅਰ ਪਲਾਸਟਿਕ ਸਰਜਨਸ, ਤਾਂ ਕਿ ਇਹ ਪਰੰਪਰਾ ਜਾਂ ਇਹ ਨੌਲੇਜ ਜਾਂ ਇਹ ਸਕਿੱਲ ਲੈਵਲ ਜਿਹੜਾ ਹੈਗਾ ਉਹ ਅਗਲੀ ਜਨਰੇਸ਼ਨ ਤੱਕ ਜਾਵੇ, ਤਾਂ ਕਿ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਰੀਜ਼ਾਂ ਨੂੰ ਜੋ ਸਰਵਿਸਿਜ਼ ਅੱਜ ਦੇ ਰਹੇ ਨੇ ਡਾਕਟਰ, ਉਹ ਸਰਵਿਸਿਜ਼ ਕੰਟੀਨਿਊ ਹੋਣ ਔਰ ਉਸ ਤੋਂ ਬਿਹਤਰ ਸਰਵਿਸਿਜ਼ ਦਿੱਤੀਆਂ ਜਾਣ। So that is the advantage of holding a conference. Otherwise ਬੰਦਾ ਜੰਮਦਾ, ਟ੍ਰੇਨਿੰਗ ਲੈਂਦਾ, ਆਪਣੀ ਪ੍ਰੈਕਟਿਸ ਕਰਦਾ ਤੇ ਦੁਨੀਆ ਤੋਂ ਚੱਲਦਾ ਬਣਦਾ। That is not the way. We have to share our knowledge to younger generation. Only then they can serve their own population at that particular time.
Sir, plastic surgeon ਨੂੰ ਫੀਲਡ ਦੇ ਵਿੱਚ ਕਿੰਨਾ ਕੁ ਦੇਖਿਆ ਜਾ ਰਿਹਾ ਹੈ?
ਦੇਖੋ, ਪਲਾਸਟਿਕ ਸਰਜਨਸ ਨੂੰ ਫੀਲਡ ਦੇ ਵਿੱਚ ਬਹੁਤ ਦੇਖਿਆ ਜਾ ਰਿਹਾ। ਹਿੰਦੁਸਤਾਨ ਦੇ ਇਹ ਜਿਹੜੀ ਐਸੋਸੀਏਸ਼ਨ ਹੈ, ਇਹਦੇ 'ਚ ਤਕਰੀਬਨ 2000 ਮੈਂਬਰਸ ਨੇ and now they are there in every city.
If you remember, ਆਪਣੇ amritsar ਦੇ ਵਿੱਚ ਅੱਜ ਤੋਂ 20-22 ਸਾਲ ਪਹਿਲਾਂ ਪਲਾਸਟਿਕ ਸਰਜਰੀ ਦਾ ਨਾਮ ਨਹੀਂ ਸੀ ਹੁੰਦਾ, ਐਵੇਂ ਮਾੜੀ ਮੋਟੀ ਬੇਸਿਕ ਜੀ ਪਲਾਸਟਿਕ ਸਰਜਰੀ ਹੁੰਦੀ ਸੀ। ਫਿਰ ਮੈਂ ਡਾਕਟਰ ਰਵੀ ਮਹਾਜਨ ਨੂੰ ਰਿਕੁਐਸਟ ਕੀਤੀ, ਇਹ ਉਦੋਂ ਰੋਹਤਕ ਮੈਡੀਕਲ ਕਾਲਜ ਦੇ ਵਿੱਚ professor and head C plastic surgery ਦੇ। ਮੇਰੀ ਇੱਕ ਰਿਕੁਐਸਟ ਤੇ ਵੀ ਤੇਰੇ ਸ਼ਹਿਰ ਨੂੰ ਲੋੜ ਹੈ ਪਲਾਸਟਿਕ ਸਰਜਰੀ ਦੀ, ਤੇ ਉਹਨਾਂ ਨੇ ਆਪਣੀ ਉੱਥੋਂ ਜੌਬ ਛੱਡ ਕੇ, professor and head the job ਜਿਹੜੀ ਕੋਈ ਬੰਦਾ ਛੱਡਦਾ ਨਹੀਂ, ਇੱਕ ਮਹੀਨੇ ਦੇ ਵਿੱਚ ਵਿੱਚ ਸਾਨੂੰ ਜੁਆਇਨ ਕਰ ਲਿਆ। ਐਂਡ ਸਾਡੀ ਟੀਮ ਜਿਹੜੀ ਹੈ ਪਲਾਸਟਿਕ ਸਰਜਨਸ ਦੀ ਔਰ ਆਰਥੋਪੈਡਿਕ ਸਰਜਨਸ ਦੀ, ਉਹਦੇ ਨਾਲ ਅਸੀਂ ਜਿਹੜੇ ਐਕਸੀਡੈਂਟ ਦੇ ਪੇਸ਼ੈਂਟ ਸੀ ਨਾ, ਉਹਨਾਂ ਦੇ ਇਲਾਜ ਦੇ ਵਿੱਚ ਅਸੀਂ ਬਹੁਤ ਬਿਹਤਰ ਕਾਰਗੁਜ਼ਾਰੀ ਕਰ ਪਾਏ, only because of plastic surgeons. ਕੱਲਾ ਆਰਥੋਪੈਡਿਕ ਸਰਜਨ ਜਿਹੜਾ ਉਹ ਜਸਟਿਸ ਨਹੀਂ ਕਰ ਸਕਦਾ। ਸੋ ਅੱਗੇ ਕੱਟੇ ਹੋਏ ਅੰਗ ਜਦੋਂ ਆਉਣੇ ਨਾ 20 ਸਾਲ ਪਹਿਲਾਂ ਸਾਡੇ ਕੋਲ, ਤੇ ਸਾਨੂੰ ਲੁਧਿਆਣੇ ਭੇਜਣੇ ਪੈਂਦੇ ਹੁੰਦੇ ਸੀ, ਬਟ ਉੱਥੇ ਕੋਈ ਪਹੁੰਚ ਪਾਉਂਦਾ, ਕੋਈ ਨਹੀਂ ਪਹੁੰਚ ਪਾਉਂਦਾ। ਸੀਐਮਸੀ 'ਚ ਜਾਂਦੇ ਸੀ, ਬਹੁਤਿਆਂ ਨੂੰ ਉਹ ਜਾਂਦਿਆਂ ਕਹਿ ਦਿੰਦੇ ਵੀ ਤੁਸੀਂ ਲੇਟ ਹੋਏ, ਸੋ ਵਾਪਸ ਚਲੇ ਜਾਓ ਜਾਂ ਅੰਗ ਕੱਟ ਕੇ ਖਤਮ। ਉਹਦਾ ਕਾਰਨ ਇਹ ਹੈ ਕਿ ਤੁਸੀਂ ਜਦੋਂ ਤੁਹਾਡਾ ਅੰਗ ਕੱਟਿਆ ਜਾਵੇ ਜਾਂ ਕੁਚਲਿਆ ਜਾਵੇ ਨਾ, ਤੁਹਾਨੂੰ ਨੇੜੇ ਦੇ ਹਸਪਤਾਲ ਤੋਂ ਇਲਾਜ ਕਰਾਉਣਾ ਪੈਂਦਾ। 2-4 ਘੰਟਿਆਂ ਦੀ ਲਿਮਿਟ ਹੁੰਦੀ ਆ, ਜੇ ਉਹ ਲੰਘ ਜਾਣ ਤੇ ਫਿਰ ਤੁਹਾਡਾ ਇਲਾਜ ਨਹੀਂ ਹੋ ਸਕਦਾ। So we started those services, and now if you look around, ਹੋਰ ਵੀ ਕਾਫੀ ਹਸਪੀਟਲਸ ਨੇ ਜਿਹੜੀ ਅੱਛੀ ਪਲਾਸਟਿਕ ਸਰਜਰੀ ਦੀ ਸੇਵਾ ਦੇ ਰਹੇ ਨੇ ਲੋਕਾਂ ਨੂੰ। So this is how it works.
Okay, thanks sir.
ਸਭ ਨੂੰ ਜੀ, ਅੱਜ ਇੱਥੇ ਪਲਾਸਟਿਕ ਸਰਜਰੀ ਦੀ ਕਾਨਫਰੰਸ ਹੋ ਰਹੀ ਹੈ amritsar 'ਚ, ਜੋ ਕੱਲ੍ਹ ਸ਼ੁਰੂ ਹੋਈ ਸੀ ਔਰ ਐਤਵਾਰ ਤੱਕ ਚੱਲੇਗੀ। ਕੱਲ੍ਹ ਤੇ ਇਹਨਾਂ ਦੀ ਵਰਕਸ਼ਾਪ ਸੀਗੀਆਂ, ਅੱਜ ਪ੍ਰੋਪਰ ਜਿਹੜੇ ਲੈਕਚਰਸ ਵਗੈਰਾ ਹੁੰਦੇ ਉਹ ਸ਼ੁਰੂ ਹੋ ਗਏ ਨੇ ਤੇ 40 ਸਾਲਾਂ ਬਾਅਦ ਇਹ ਕਾਨਫਰੰਸ amritsar 'ਚ ਆਈ ਹੈ। ਔਰ ਰਵੀ ਮਹਾਜਨ, ਡਾਕਟਰ ਰਵੀ ਮਹਾਜਨ, ਜਿਹੜੇ ਕਿ ਸਾਡੇ ਬਹੁਤ ਮਸ਼ਹੂਰ ਪਲਾਸਟਿਕ ਸਰਜਨ ਨੇ, ਜਿਹੜੇ ਅਮਨਦੀਪ ਹਸਪੀਟਲ 'ਚ ਬਹੁਤ ਦੇਰ ਤੋਂ ਡਾਕਟਰ ਅਮਨਦੀਪ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਨੇ ਔਰ ਇਹ ਬੜੀ ਜਿਹੜੀ ਇੰਪੋਰਟੈਂਟ ਫੀਲਡ ਸੀ ਜਿਹਨੂੰ amritsar 'ਚ ਲੈ ਕੇ ਆਏ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਵੀ ਕਦੇ ਕੋਈ ਹੱਥ ਜਾਂ ਉਂਗਲੀ ਵਗੈਰਾ ਕੱਟੀ ਜਾਂਦੀ ਸੀ ਤੇ ਉਹਨੂੰ ਜੋੜਨ ਦਾ ਕੋਈ ਸਿਸਟਮ ਨਹੀਂ ਸੀ ਹੈਗਾ। ਲੇਕਿਨ ਹੁਣ ਕੋਈ ਆ ਜਿਹੜਾ ਕਿ ਇਸ ਇਲਾਜ ਤੋਂ ਬਚਿਆ ਰਹਿ ਜਾਏ, ਕਿਉਂਕਿ ਜਿਹੜੀ ਚੀਜ਼ ਕੱਟੀ ਹੈ, ਜੇ ਉਹਨੂੰ ਪ੍ਰੀਜ਼ਰਵ ਕਰਕੇ ਠੰਡੀ ਚੀਜ਼ 'ਚ ਮੋਮ ਜਾਮੇ 'ਚ ਲਪੇਟ ਕੇ ਔਰ ਬਰਫ਼ ਦੇ ਵਿੱਚ ਰੱਖ ਕੇ ਇਹਨੂੰ ਲੈ ਆਂਦਾ ਜਾਵੇ। ਸਿੱਧਾ ਕੰਟੈਕਟ ਨਹੀਂ ਹੋਣਾ ਚਾਹੀਦਾ, ਉਹ ਇਨਡਾਇਰੈਕਟ ਕੰਟੈਕਟ ਹੋਣਾ ਚਾਹੀਦਾ। ਜੇ ਲਿਆਓ ਤੇ 6 ਘੰਟੇ ਅੰਦਰ ਅੰਦਰ ਆ ਜਾਏ, ਮਰੀਜ਼ ਵੀ ਆ ਜਾਏ, ਅੰਗ ਵੀ ਆ ਜਾਏ ਤੇ ਇਹ ਜੋੜ ਦਿੰਦੇ ਆ। ਸੋ ਜਿਹੜੀ ਮਾਈਕਰੋ ਸਰਜਰੀ ਹੈ, ਉਹ ਇਹ ਮਾਈਕਰੋਵੈਸਕੂਲਰ ਸਰਜਰੀ ਜਿਹੜੀ ਉਹ ਲੈ ਕੇ ਆਏ ਨੇ amritsar ਵਿੱਚ। ਹੁਣ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹਨਾਂ ਨੇ ਪਹਿਲ ਕੀਤੀ ਔਰ ਹੁਣ ਤੇ ਚਲੋ ਹੋਰ ਵੀ ਲੋਕ ਆ ਗਏ ਨੇ, ਪਰ ਪਹਿਲ ਕਰਨੀ ਬੜੀ ਇੰਪੋਰਟੈਂਟ ਹੁੰਦੀ ਹੈ। ਸੋ 40 ਸਾਲਾਂ ਬਾਅਦ ਇਹ ਅੱਜ ਜਿਹੜੀ ਹੈ ਕਾਨਫਰੰਸ amritsar 'ਚ ਆਈ ਹੈ ਔਰ ਬੜੀ ਵੱਡੀ ਕਾਨਫਰੰਸ ਹੈ। 30 ਡਾਕਟਰ ਫੋਰਨ ਕੰਟਰੀ 'ਚੋਂ ਵੀ ਆਏ ਨੇ, ਬਾਕੀ ਪੂਰੇ ਹਿੰਦੁਸਤਾਨ 'ਚੋਂ ਆਏ ਨੇ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਆਰਗੇਨਾਈਜ਼ਰਸ ਨੂੰ, ਸਪੈਸ਼ਲੀ ਡਾਕਟਰ ਰਵੀ ਮਹਾਜਨ ਨੂੰ ਵਧਾਈ ਦਿੰਦਾ।
ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਹੈਲੋ ਸਰ, क्या नाम है आपका?
मेरा नाम डॉक्टर गिरधर ज्ञानी है।
मैं डायरेक्टर जनरल हूँ प्राइवेट हॉस्पिटल एसोसिएशन का, जिसके 21,000 हॉस्पिटल मेंबर हैं।
सर, जैसे आज यहाँ पे मेला लगाया गया है, आप बताओगे कि जैसे प्लास्टिक सर्जरी और कॉस्मेटिक सर्जरी में फ़र्क क्या है?
देखिए, प्लास्टिक सर्जरी जो होती है हमारी, जैसे किसी का होंठ कट गया, किसी का पार्ट का और कट गया, हम उन्हें उसको ठीक करना है, उसको हम कहते हैं प्लास्टिक सर्जरी। कॉस्मेटिक उसका एक छोटा पार्ट है जिसमें सब कुछ ठीक ठाक है, लेकिन जो है मरीज़ जो है अपनी नाक को सुधारना चाहता है, अपने स्किन को थोड़ा सा और उभारना चाहता है, उसको हम कॉस्मेटिक सर्जरी कहते हैं। लेकिन हमारी ये जो कॉन्फ्रेंस है वो प्लास्टिक सर्जन के ऊपर ज़्यादा फोकस करेगी, कॉस्मेटिक पे थोड़ा करेगी।
पर जैसे कि कुछ लोगों का मानना है कि जो प्लास्टिक सर्जरी है वो कॉस्मेटिक सर्जरी से ज़्यादा महंगी है।
देखिए, वहाँ पे कॉस्मेटिक सर्जरी कराने वाले जो लोग होंगे वो नेचुरली पैसे वाले लोग होंगे। अदरवाइज़ अब मेरे को आज जितनी शक्ल है मैं उससे ही खुश हूँ, लेकिन जिसके पास पैसा है वो चाहेगा कि मेरी शक्ल और अच्छी हो, तो इसलिए कॉस्मेटिक सर्जरी, नाम ही कॉस्मेटिक है ना उसका, तो इसलिए वहाँ पे पैसा ज़्यादा लगता है। मैं आपको बता दूँ कि साउथ कोरिया में जापान के सारे लोग आते हैं क्योंकि वो कॉस्मेटिक सर्जरी का एक बड़ा सेंटर है। उतना काम इंडिया में अभी तक हमारा नहीं हुआ है, लेकिन इस कॉन्फ्रेंस के थ्रू जो नेटवर्किंग होगी उसके थ्रू ये इसके और सुधार आएगा। और देखिए, जितने ज़्यादा मरीज आएंगे कॉस्ट अपने आप कम होती चली जाएगी।
पर जैसे कि सर, डॉक्टर तो अपना काम कर रहे हैं, पर लगता नहीं है कि सरकार को भी इसमें योगदान देना चाहिए?
देखिए, सरकार हेल्थ केयर में बहुत लेट उठ के आई है। 2018 में पहली बार आयुष्मान भारत लॉन्च हुई सरकार द्वारा, जिसके अंदर 40% पॉपुलेशन को 5 लाख की मुफ्त सेवाएं दी जा रही हैं। उससे ज़्यादा इम्पोर्टेंट है 2019 में नेशनल डिजिटल हेल्थ मिशन बनाया गया है। उसके अंतर्गत कल ही हमारी बात हुई है सरकार के साथ, उन्होंने हमें काम दिया कि सारे डॉक्टर्स का डेटाबेस बनाना है, सारे पेशेंट को हेल्थ आईडी कार्ड देना है एक साल के अंदर, और सारे हॉस्पिटल नर्सिंग होम का डेटाबेस बनेगा। तो डॉक्टर्स का, हॉस्पिटल्स का, पेशेंट का। उससे क्या फ़ायदा होगा कि किसी भी मरीज़ का अगर हमारा हेल्थ रिकॉर्ड मान लीजिए अमनदीप में वहाँ पड़ा हुआ है और वो चेन्नई में बीमार हो जाता है, तो वो अपने आप वहाँ पे ट्रांसफ़र होके वहाँ पहुँच जाएगा, तो दोबारा से टेस्ट कराने की ज़रूरत नहीं पड़ेगी। तो ये जो मेडिकल रिकॉर्ड्स हैं या हम जिसको कहते हैं EMR, उसके ऊपर बहुत बड़े काम होने जा रहे हैं। तो एक साल में आप समझ लेंगे कि बहुत बड़ी तब्दीली आने वाली है।
ਓਕੇ, ਧੰਨਵਾਦ ਸਰ।
Thank you भाई, thank you.
ਸਕਦੀਆਂ।
ਸਰ, ਜਿਸ ਤਰ੍ਹਾਂ ਕਿ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਡਾਕਟਰ ਪਹੁੰਚੇ ਨੇ, ਕੁਝ ਡਾਕਟਰ ਇੱਥੇ ਜਿਹੜੇ ਨਹੀਂ ਵੀ ਪਹੁੰਚ ਸਕੇ, ਉਹਨਾਂ ਨੂੰ ਵੀ ਇੱਕ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜੇ ਪਲਾਸਟਿਕ ਸਰਜਨ ਨਹੀਂ ਪਹੁੰਚ ਸਕੇ, ਉਹਨਾਂ ਵਾਸਤੇ ਅਸੀਂ ਆਨਲਾਈਨ ਵੀ ਅਵੇਲੇਬਲ ਕਰਾਇਆ। ਦੇਖੋ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇੱਥੇ 700 ਤੋਂ 800 ਲੋਕ ਜਿਹੜੇ ਹੈ ਉਹ ਫਿਜ਼ੀਕਲੀ ਅਟੈਂਡ ਕਰ ਰਹੇ ਹੈ, ਲੇਕਿਨ ਉਸ ਤੋਂ ਜ਼ਿਆਦਾ, ਉਸ ਤੋਂ ਤਕਰੀਬਨ ਉਨੇ ਹੀ ਲੋਕ ਜਿਹੜੇ ਹੈ ਇਹਦੇ ਨਾਲ ਆਨਲਾਈਨ ਵੀ ਜੁੜੇ ਹੈ। ਸੋ ਆਨਲਾਈਨ ਵੀ ਇਹ ਪ੍ਰੋਗਰਾਮ ਜਿਹੜੇ ਹੈ ਉਹ ਦੇਖੇ ਜਾ ਰਹੇ ਹੈ। ਜਿਹੜੇ ਪਲਾਸਟਿਕ ਸਰਜਨ ਇਸ ਕਾਨਫਰੰਸ ਵਿੱਚ ਨਹੀਂ ਆ ਪਾਏ, ਉਹਨਾਂ ਨੂੰ ਅਸੀਂ ਇਹ ਫੈਸਿਲਿਟੀ ਦਿੱਤੀ ਹੈ ਵੀ ਉਹਨੂੰ ਇਹ ਪ੍ਰੋਗਰਾਮ ਜਿਹੜਾ ਹੈ ਇਹਨੂੰ ਆਨਲਾਈਨ ਵਾਚ ਕਰ ਸਕਣ।
Okay, thanks sir.
Thank you ਜੀ, thank you.
ਐਸੇ ਡਾਕਟਰ ਪ੍ਰੈਜ਼ੀਡੈਂਟ ਜਿਹੜੇ ਕਿ ਆਪਣਾ ਰਵੀ ਮਹਾਜਨ ਜੀ, ਜਿਨ੍ਹਾਂ ਵੱਲੋਂ ਕੀ ਆਖਿਆ ਗਿਆ ਕਿ ਜਿਹੜੇ ਡਾਕਟਰ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਵਾਸਤੇ ਇੱਕ ਆਨਲਾਈਨ ਵੀ ਸੁਵਿਧਾ ਦਿੱਤੀ ਗਈ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.